ਕਿਸਾਨ ਜਥੇਬੰਦੀਆਂ ਨੇ ਨਾ ਗਲਤ ਟਾਈਮ ਚੁਣ ਲਿਆ, ਗਲਤ ਦਿਨ, ਗਲਤ ਸਮਾਂ ਚੁਣ ਲਿਆ ਇਹਨਾਂ ਨੇ। ਸ਼ਾਇਦ ਇਹਨਾਂ ਨੂੰ ਸ਼ਾਮ ਨੂੰ ਮੀਟਿੰਗ ਕਰਨੀ ਨਹੀਂ ਚਾਹੀਦੀ ਸੀ ਮੁੱਖ ਮੰਤਰੀ ਸਾਹਿਬ ਨਾਲ, ਜਦੋਂ ਪਤਾ ਹੈ ਕਿ ਉਹ ਸਮਾਂ ਜਿਹੜਾ ਹੈ ਉਹਨਾਂ ਦਾ ਉਹੋ ਜਿਹੀਆਂ ਮੀਟਿੰਗਾਂ ਵਾਲਾ ਨਹੀਂ ਹੁੰਦਾ। ਤੇ ਸਮਝਦਾਰ ਲੋਕ ਸਮਝ ਗਏ ਨੇ ਕਿ ਮੁੱਖ ਮੰਤਰੀ ਸਾਹਿਬ ਨਾਲ ਪੰਜ ਵਜੇ ਤੋਂ ਬਾਅਦ ਜਿਹੜਾ ਹੈ ਕੋਈ ਬਹਿਸ ਨਾ ਕੀਤੀ ਜਾਵੇ, ਨਾ ਉਹਨਾਂ ਨਾਲ ਕੋਈ ਮੀਟਿੰਗ ਕੀਤੀ ਜਾਵੇ। ਅੱਗੇ ਤੋਂ ਇਸ ਗੱਲ ਦਾ ਜਿਹੜਾ ਉਹ ਜ਼ਰੂਰ ਧਿਆਨ ਰੱਖਣ, ਸਾਰੇ ਧਿਆਨ ਰੱਖਣ ਜਿਹੜੇ ਵੀ ਪੰਜਾਬ ਲਈ ਫਿਕਰਮੰਦ ਨੇ। ਮੁੱਖ ਮੰਤਰੀ ਸਾਹਿਬ ਨੂੰ ਜੇ ਮਿਲਣਾ ਤੇ ਸ਼ਾਮ ਦਾ ਸਮਾਂ ਜਿਹੜਾ ਹੈ ਕਿਰਪਾ ਕਰਕੇ ਉਹਨੂੰ ਅਵੋਇਡ। ਮੁੱਖ ਮੰਤਰੀ ਸਾਹਿਬ, ਗੱਲ ਤੇ ਹੋਈ ਸੀ ਫਸਲਾਂ ਚੁੱਕਣ ਦੀ, ਇੱਕ ਇੱਕ ਦਾਣਾ ਚੁੱਕਣ ਦੀ, ਜੋ ਤੁਹਾਡੇ ਬਿਆਨ ਸੀ ਕਿ ਮੈਂ ਇੱਕ ਇੱਕ ਦਾਣਾ ਜਿਹੜਾ ਮੰਡੀਆਂ ਚੋਂ ਚੁੱਕਾਂਗਾ, ਪਰ ਫਸਲਾਂ ਚੁੱਕਣ ਦੀ ਬਜਾਏ ਤੁਸੀਂ ਘਰਾਂ ਚੋਂ ਕਿਸਾਨ ਚੁੱਕ ਰਹੇ ਹੋ। ਜਦੋਂ ਦੀਆਂ ਕਿਸਾਨ ਜਥੇਬੰਦੀਆਂ ਨਾਲ ਜੋ ਤੁਹਾਡੀ ਬਹਿਸ ਹੋਈ ਹੈ, ਜਿਸ ਤਰੀਕੇ ਦਾ ਲਹਿਜ਼ਾ ਤੁਹਾਡਾ ਰਿਹਾ ਹੈ ਉਹਨਾਂ ਦੇ ਨਾਲ, ਅੰਨਦਾਤੇ ਦੇ ਨਾਲ ਇਸ ਤਰੀਕੇ ਦਾ ਰਵੱਈਆ ਜੇ ਕੋਈ ਕੇਂਦਰ ਦੀ ਸਰਕਾਰ ਕਰੇ ਤੇ ਅਸੀਂ ਮੰਨ ਵੀ ਲਈਏ, ਪਰ ਪੰਜਾਬ ਦੇ ਕਿਸਾਨ ਜਿਨ੍ਹਾਂ ਨੇ ਤੁਹਾਨੂੰ ਜਿਤਾਉਣ ਦੇ ਵਿੱਚ ਅਹਿਮ ਅਹਿਮ ਰੋਲ ਜਿਹੜਾ ਸੀ ਉਹਨਾਂ ਦਾ ਸੀ, ਪਰ ਅੱਜ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਪੁਲਿਸ ਚੁੱਕ ਕੇ ਲੈ ਕੇ ਜਾ ਰਹੀ ਹੈ, ਕਿਹਦੇ ਤਾਨੇ ਮਿਹਣੇ ਦੇ ਰਹੇ ਹੋ ਕਿ ਲੋਕਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਹੈ, ਇਹ ਹੋ ਰਿਹਾ ਹੈ, ਉਹ ਹੋ ਰਿਹਾ ਹੈ। ਪਰ ਤੁਸੀਂ ਵੀ ਇੱਕ ਧਰਨੇ ਦੀ ਪਾਰਟੀ ਚੋਂ ਹੀ ਨਿਕਲੇ ਹੋਏ ਮੁੱਖ ਮੰਤਰੀ ਹੋ। ਜੇ ਉਸ ਟਾਈਮ ਦੀਆਂ ਸਰਕਾਰਾਂ ਨੇ ਤੁਹਾਡੇ ਬਾਰੇ ਵੀ ਇਹ ਸੋਚਿਆ ਹੁੰਦਾ ਵੀ ਇਹ ਅੰਨਾ ਹਜ਼ਾਰੇ ਨੂੰ ਚੁੱਕ ਕੇ ਪਾਸੇ ਕਰੋ, ਤੇ ਅੱਜ ਤੁਹਾਡੀ ਪਾਰਟੀ ਵੀ ਹੋਂਦ ਵਿੱਚ ਨਾ ਹੁੰਦੀ ਤੇ ਤੁਸੀਂ ਵੀ ਮੁੱਖ ਮੰਤਰੀ ਨਾ ਹੁੰਦੇ ਪੰਜਾਬ ਦੇ। ਤੇ ਜੇ ਤੁਹਾਨੂੰ ਇੰਨਾ ਹੀ ਜਿਹੜਾ ਦੁੱਖ ਤਕਲੀਫ ਹੋ ਰਹੀ ਆ ਉਹਨਾਂ ਦੇ ਉੱਥੇ ਬੈਠਣ ਦੇ ਨਾਲ, ਤੇ ਹਰਿਆਣੇ ਦੇ ਨਾਲ ਤੁਹਾਡੀ ਬੜੀ ਯਾਰੀ ਹੈ, ਬੜੀ ਤੁਹਾਡੀ ਉਹਨਾਂ ਨਾਲ ਬਣਦੀ ਹੈ, ਤੇ ਤੁਸੀਂ ਕਿਰਪਾ ਕਰਕੇ ਫਿਰ ਹਰਿਆਣੇ ਦੇ ਮੁੱਖ ਮੰਤਰੀ ਨਾਲ ਗੱਲ ਕਰਕੇ ਤੁਸੀਂ ਬਾਰਡਰ ਖੁਲਵਾਓ ਤਾਂ ਕਿ ਕਿਸਾਨਾਂ ਨੇ ਜਿੱਥੇ ਦਿੱਲੀ ਜਾਣਾ ਹੈ ਉਹ ਅੱਗੇ ਚਲੇ ਜਾਣ। ਤੁਹਾਨੂੰ ਇਹਦੇ ਵਿੱਚ ਕੀ ਦੁੱਖ ਤਕਲੀਫ ਆ? ਤੁਸੀਂ ਇੰਨਾ ਤਾਂ ਕੀਤਾ ਹੀ ਜਾ ਸਕਦਾ ਹੈ। ਔਰ ਦੂਸਰਾ, ਇਹਨਾਂ ਦੇ ਵੱਡੇ ਵੱਡੇ ਲੀਡਰ ਆ ਥੋੜੇ ਦਿਨ ਪਹਿਲਾਂ ਨਵੇਂ ਨਵੇਂ ਭਰਤੀ ਹੋਏ ਲੀਡਰ ਜਿਹੜੇ ਨੇ, ਉਹ ਮੈਡਮ ਜੀ ਕਹਿ ਰਹੇ ਨੇ ਕਿ ਮੈਂ ਕਿਸਾਨ ਦੀ ਧੀ, ਕੱਲ ਪਰਸੋਂ ਫੋਟੋ ਵੀ ਪਾ ਰਹੇ ਸੀਗੇ ਆਪਣੇ ਖੇਤੀਬਾੜੀ ਮੰਤਰੀ ਸਾਹਿਬ ਦੇ ਨਾਲ। ਉਹਨਾਂ ਮੈਡਮ ਨੂੰ ਮੈਂ ਪੁੱਛਣਾ ਚਾਹੂੰਗੀ, ਮੈਡਮ ਸੋਨੀਆ ਮਾਨ ਨੂੰ, ਕਿ ਅੱਜ ਦੱਸੋ ਤੁਸੀਂ ਤੇ ਹਜੇ ਕਹਿ ਰਹੇ ਸੀ ਆ ਜਿਹੜੀ ਗੜੇਮਾਰੀ ਹੋਈ ਆ ਦੋ ਚਾਰ ਦਿਨ ਪਹਿਲਾਂ ਅੰਮ੍ਰਿਤਸਰ ਏਅਰਪੋਰਟ ਤੇ, ਉਹਦੇ ਮੁਆਵਜ਼ੇ ਦੇ ਰਹੀ ਹੈ ਮਾਨ ਸਰਕਾਰ, ਪਤਾ ਨਹੀਂ ਕੀ ਕੀ ਹੋ ਰਿਹਾ। ਪਹਿਲਾਂ ਵੀ ਇੱਕ ਬੜੇ ਕਾਬਿਲ ਹਸਤੀ ਸੀਗੇ ਉਹ ਮੈਡਮ ਅਨਮੋਲ ਗਗਨ ਮਾਨ, ਉਹਨਾਂ ਦੀ ਵੀ ਪੰਜ ਮਿੰਟ ਦੇ ਵਿੱਚ ਉਹ ਵੀ ਉੱਧਰ ਚਲੇ ਗਏ। ਹੁਣ ਤੁਸੀਂ ਜੋ ਆਪਣੇ ਵਾਅਦੇ ਕਰ ਰਹੇ ਹੋ ਨਵੇਂ ਸਿਰਿਓਂ, ਜੋ ਤੁਸੀਂ ਲੋਕਾਂ ਨੂੰ ਦੱਸ ਰਹੇ ਹੋ ਕਿਸਾਨਾਂ ਬਾਰੇ, ਹੁਣ ਤੁਹਾਡੀ ਤੁਹਾਡੇ ਕੋਲ ਤੇ ਹੁਣ ਪਾਵਰ ਹੈ, ਪਾਰਟੀ ਹੈ, ਸਭ ਕੁਝ ਹੈ। ਕਰੋ ਗੱਲ ਮੁੱਖ ਮੰਤਰੀ ਸਾਹਿਬ ਨਾਲ, ਖੇਤੀਬਾੜੀ ਮੰਤਰੀ ਨਾਲ ਕਰੋ ਗੱਲ ਜੀ। ਜੇ ਤੁਹਾਡੇ ਕੋਲ ਸੱਚੀਆਂ ਹੀ ਕੁਛ ਹੈ, ਤੁਸੀਂ ਤਾਂ ਕਿਹਾ ਸੀ ਮੈਂ ਤਾਂ ਸੱਤਾ ਦੇ ਵਿੱਚ ਕੋਈ ਗਦਾਰ ਹੋਵਾਂ ਜੇ ਕੋਈ ਪਾਰਟੀ ਜੁਆਇਨ ਕਰਾਂ। ਖੈਰ, ਮੈਂ ਉਸ ਪਾਸੇ ਤੇ ਨਹੀਂ ਆਉਣਾ, ਪਰ ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰੂੰਗੀ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ, ਚਲੋ ਹੈ ਤੇ ਦੁੱਖ ਦੀ ਗੱਲ ਹੈ ਜੋ ਵੀ ਇਹ ਹੋ ਰਿਹਾ ਮਾਨ ਸਰਕਾਰ ਵੱਲੋਂ, ਪਰ ਤੁਹਾਨੂੰ ਵੀ ਇੱਕ ਵਾਰੀ ਜਿਹੜਾ ਹੈ ਇਹਨਾਂ ਨੇ ਯਾਦ ਕਰਾ ਦਿੱਤਾ ਕਿ ਅਕਾਲੀ ਦਲ ਅਕਾਲੀ ਦਲ ਸੀ, ਕਿਸ ਤਰੀਕੇ ਨਾਲ ਉਦੋਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮੌਜਾਂ ਲੈਂਦੇ ਰਹੇ ਆ ਕਿਸਾਨ।
ਇਹਨਾਂ ਨੂੰ ਵੀ ਬਹੁਤ ਜ਼ਿਆਦਾ ਚਾਅ ਚੜਿਆ ਸੀ ਕਿ ਝਾੜੂ ਸਰਕਾਰ ਲੈ ਆਈਏ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਤੁਹਾਡੀਆਂ ਵੀ ਅੱਖਾਂ ਸ਼ਾਇਦ ਹੁਣ ਹੀ ਖੁੱਲੀਆਂ, ਤੁਹਾਨੂੰ ਵੀ ਮੋੜਾ ਹੁਣ ਹੀ ਪਿਆ ਹੈ ਕਿ ਜਿਹੜੀ ਅਕਾਲੀ ਦਲ ਸਰਕਾਰ ਸੀ ਉਹਦੇ ਜਿਹੀ ਰੀਸ ਨਾ ਕਿਸੇ ਹੋਰ ਸਰਕਾਰ ਕੋ ਹੋਣੀ ਆ ਤੇ ਨਾ ਇਹਨਾਂ ਦਾ ਉਹ ਜਿਹੜਾ ਹੈ ਮਿਆਰ ਆ ਕਿ ਜਿਸ ਤਰੀਕੇ ਦੇ ਨਾਲ ਇਹ ਖੁਦ ਇਹ ਖੁਦ ਭਗਵੰਤ ਮਾਨ ਸਾਹਿਬ ਔਰ ਇਹ ਜਿੰਨੇ ਵੀ ਦੂਜੇ ਵਿਰੋਧੀ ਧਿਰਾਂ ਸੀ, ਜਦੋਂ ਕੋਈ ਧਰਨਾ ਦੇਣਾ ਹੁੰਦਾ ਸੀ, ਇਹ ਕਿੱਦਾਂ ਉੱਥੇ ਸੀਐਮ ਹਾਊਸ ਜਾਂਦੇ ਹੁੰਦੇ ਸੀ। ਬਾਦਲ ਸਾਹਿਬ ਖੁਦ ਦੋਵੇਂ ਹੱਥ ਜੋੜ ਕੇ ਬਾਹਰ ਆਉਂਦੇ ਰਹੇ ਆ। ਕੱਲ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਉਹਨਾਂ ਦੀ ਕਿ ਕਿਸ ਤਰੀਕੇ ਨਾਲ ਖੁਦ ਭਗਵੰਤ ਮਾਨ ਔਰ ਉੱਥੇ ਇਹ ਮੰਗ ਪੱਤਰ ਦੇਣ ਗਏ ਆ ਤੇ ਉਹਨਾਂ ਨੇ ਕਿਸ ਹਲੀਮੀ ਦੇ ਨਾਲ ਇਹਨਾਂ ਨੂੰ ਚਾਹ ਪਾਣੀ ਪੁੱਛਿਆ। ਇਹ ਇਹ ਇੱਕ ਤਰੀਕਾ ਹੁੰਦਾ ਇੱਕ ਕਾਬਲ ਸਿਆਸਤਦਾਨ ਦਾ, ਇੱਕ ਦਰਵੇਸ਼ ਸਿਆਸਤਦਾਨ ਦਾ ਇਹ ਮਿਆਰ ਹੁੰਦਾ ਕਿ ਉਹ ਇੰਨੀ ਹਲੀਮੀ ਦੇ ਨਾਲ ਆਪਣੇ ਵਿਰੋਧੀਆਂ ਨਾਲ ਵੀ ਜਿਹੜਾ ਸੀ ਉਹ ਪੇਸ਼ ਆਉਂਦੇ ਸੀ। ਔਰ ਇਹ ਜਿਸ ਤਰੀਕੇ ਨਾਲ ਕੱਲ ਭਗਵੰਤ ਮਾਨ ਸਾਹਿਬ ਨੇ ਇਹਨਾਂ ਨੂੰ ਧਮਕਾਇਆ ਹੈ ਕਿਸਾਨਾਂ ਨੂੰ, ਇਹ ਤੁਹਾਡੇ ਲਈ ਬੜਾ ਵੱਡਾ ਮੈਸੇਜ ਹੈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਮੋਟਰਾਂ ਲਈ ਪੰਜ ਦਸ ਲੱਖ ਰੁਪਇਆ ਵੀ ਲੈ ਕੇ ਤੁਰੇ ਫਿਰੋ ਨਾ, ਤਾਂ ਵੀ ਕਨੈਕਸ਼ਨ ਨਹੀਂ ਮਿਲ ਰਹੇ, ਜਿਹੜੇ ਉਸ ਸਰਦਾਰ ਨੇ ਤੁਹਾਨੂੰ ਫ੍ਰੀ ਫੰਡ ਦੇ ਵਿੱਚ ਹੀ ਦੇ ਛੱਡੇ ਤੇ ਅੱਜ ਤੁਸੀਂ ਉਹਨਾਂ ਦਾ ਵੇਖੋ ਕੀ ਮੁੱਲ ਪਾਇਆ ਮੁੜ ਕੇ। ਪਰ ਅੱਜ ਜੇ ਤੁਹਾਨੂੰ ਮੈਂ ਕਹਿੰਨੀ ਆ ਹਾਏ ਬਾਦਲ ਹਾਏ ਬਾਦਲ ਕਰਦੇ ਹੁੰਦੇ ਸੀ ਆਹ ਸਾਰੇ ਵਿਰੋਧੀ, ਅੱਜ ਵੀ ਕਰਦੇ ਨੇ, ਰਾਜਨੀਤੀ ਚੱਲਦੀ ਤਾਂ ਇਹਨਾਂ ਦੀ, ਅੱਜ ਵੀ ਹਾਏ ਬਾਦਲ ਹੁੰਦੀ ਹੈ। ਪਰ ਕੱਲ ਜਿਹੜੀ ਹਾਏ ਬਾਦਲ ਹੋ ਰਹੀ ਹੈ ਨਾ, ਉਹ ਹੋ ਰਹੀ ਹੈ ਉਹਨਾਂ ਦੇ ਕੰਮਾਂ ਨੂੰ ਯਾਦ ਕਰਕੇ ਕਿ ਹਾਏ ਬਾਦਲ ਸਾਹਿਬ, ਹਾਏ ਬਾਦਲ ਸਾਹਿਬ, ਵੀ ਤੁਹਾਡੇ ਵਰਗਾ ਮੁੱਖ ਮੰਤਰੀ ਨਹੀਂ ਸੀ ਕੋਈ। ਇਹ ਪੰਜ ਵਾਰ ਦੇ ਮੁੱਖ ਮੰਤਰੀ ਦੀ ਜੋ ਲਿਆਕਤ ਸੀ, ਜੋ ਉਹਨਾਂ ਦੇ ਕੰਮ ਸੀ ਨਾ, ਉਹ ਅੱਜ ਤੁਸੀਂ ਹਾਏ ਬਾਦਲ ਕਰਕੇ ਨਾ ਉਹਨਾਂ ਨੂੰ ਯਾਦ ਕਰ ਰਹੇ ਹੋ, ਜਿਹੜਾ ਇੱਕ ਟਾਈਮ ਤੁਸੀਂ ਹਾਏ ਬਾਦਲ ਕਰਕੇ ਪਿੱਟਦੇ ਸੀ। ਇਹ ਫਰਕ ਪਿਆ। ਮੈਂ ਮਾਨ ਸਰਕਾਰ ਨੂੰ ਵੈਸੇ ਧੰਨਵਾਦ ਵੀ ਦੇਣਾ ਚਾਹੂੰਗੀ ਵੀ ਤੁਹਾਡੀਆਂ ਇਹੋ ਜਿਹੀਆਂ ਹਰਕਤਾਂ ਕਰਕੇ, ਜੋ ਤੁਹਾਡੀਆਂ ਇਹ ਕਰਤੂਤਾਂ ਸੀ, ਇਹਦੇ ਕਰਕੇ ਤੁਸੀਂ ਅਕਾਲੀ ਦਲ ਨੂੰ ਤੇ ਉਹਨਾਂ ਨੂੰ, ਵੱਡੇ ਬਾਦਲ ਸਾਹਿਬ ਨੂੰ ਯਾਦ ਕਰਨ ਲਾ ਦਿੱਤਾ ਕੱਲ ਦਾ। ਬੇਨਤੀ ਇਹੋ ਹੀ ਹੈ ਕਿ ਤੁਸੀਂ ਆਪਦੇ ਜੋ ਵਾਅਦੇ ਕੀਤੇ ਆ ਜਾਂ ਤੇ ਪੂਰੇ ਕਰ ਦਿਓ ਤੇ ਜਾਂ ਜਿਸ ਤਰੀਕੇ ਦੇ ਨਾਲ ਪੇਸ਼ ਆ ਰਹੇ ਹੋ ਕਿਸਾਨਾਂ ਦੇ ਨਾਲ, ਉਹਨਾਂ ਨੇ ਤੇ ਤੁਹਾਨੂੰ ਵਾਰਨਿੰਗ ਵੀ ਦੇ ਦਿੱਤੀ ਹੈ ਕਿ ਆਪਣੇ ਕੁਰਤੇ ਪਜਾਮੇ ਸਵਾ ਲਓ ਵੱਧ ਤੋਂ ਵੱਧ, ਕਿ ਪਿੰਡਾਂ ਦੇ ਵਿੱਚ ਤੁਹਾਡੇ ਕੱਪੜੇ ਪਾੜੇ ਜਾਣਗੇ। ਇਹ ਕਿੰਨੀ ਸ਼ਰਮਨਾਕ ਗੱਲ ਹੈ ਇੱਕ ਸੂਬੇ ਦੇ ਮੁੱਖ ਮੰਤਰੀ ਵਾਸਤੇ ਔਰ ਇਹ ਜਿਹੜੇ ਤਰਾਨਵੇਂ ਬਾਨਵੇਂ ਬੁੱਤ ਨੇ ਇਹਨਾਂ ਵਾਸਤੇ ਕਿ ਆਹ ਤੁਸੀਂ ਕਮਾਇਆ ਹੈ ਪਿਛਲੇ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ, ਤੇ ਹੁਣ ਆਪਦਾ ਜਿਹੜਾ ਡੰਡਾ ਡੋਰੀ ਹੈ ਇਹ ਹੁਣੀ ਤੁਸੀਂ ਆਪਦਾ ਪੈਕ ਹੀ ਕਰੋ ਬਸ, ਕਿਉਂਕਿ ਕਿਸਾਨਾਂ ਤੋਂ ਵੱਡੀ ਤਾਕਤ ਜਿਹੜੀ ਹੈ ਨਾ ਉਹ ਸੂਬੇ ਦੱਸੋ ਪੂਰੇ ਪੂਰੇ ਭਾਰਤ ਦੇ ਵਿੱਚ ਕੋਈ ਨਹੀਂ ਹੈਗੀ। ਤੇ ਜਦੋਂ ਇਹਨਾਂ ਨੇ ਠਾਣ ਲਿਆ ਤੇ ਫਿਰ ਤੁਸੀਂ ਆਪਦੀ ਕੁਰਸੀ ਸਮਝੋ ਖਾਲੀ ਹੈ।